ਹੋ Desh Duniya ਚੈਨਲ, ਮੈਂ ਤੁਹਾਡਾ ਆਪਣਾ ਮਨਪ੍ਰੀਤ ਰਣਦਿਓ। ਅੱਜ ਜਿਸ ਤਰ੍ਹਾਂ ਗੱਲ ਕਰਦੇ ਹਾਂ ਕਿ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਹਨ। ਜਦੋਂ ਮਾਂ ਬੱਚੇ ਨੂੰ ਜਨਮ ਦਿੰਦੀ ਆ ਤਾਂ ਨੌ ਮਹੀਨੇ ਦੀ ਉਹ ਪੀੜਾ ਸਹਿੰਦੀ ਆ ਅਤੇ ਬੱਚੇ ਨੂੰ ਬਚਪਨ ਤੋਂ ਲੈ ਕੇ ਜਵਾਨੀ ਤੱਕ ਉਹ ਬੜੀ ਕਠਿਨਾਈਆਂ ਦੇ ਨਾਲ, ਮੁਸ਼ਕਲਾਂ ਦੇ ਨਾਲ ਪਾਲਦੀ ਆ ਅਤੇ ਉਹਦੀਆਂ ਹਮੇਸ਼ਾ ਅਸੀਸਾਂ ਨਾਲ ਜੁੜੀਆਂ ਹੁੰਦੀਆਂ। ਜਦੋਂ ਮਾਂ ਦਾ ਸਾਨੂੰ ਸਦੀਵਾਂ ਵਿਛੋੜਾ ਦਿੰਦੀ ਆ ਤਾਂ ਇਹ ਇੱਕ ਬਹੁਤ ਵੱਡੀ ਪੀੜਾ ਅਤੇ ਦੁੱਖ ਦਾ ਪੜਾਅ ਹੁੰਦਾ, ਜਿਹਨੂੰ ਕਿ ਅਸੀਂ ਸ਼ਬਦਾਂ ਵਿੱਚ ਪਰੋ ਨਹੀਂ ਸਕਦੇ। ਇਸੇ ਤਰ੍ਹਾਂ ਹਰਦੀਪ ਸਿੰਘ ਬੱਗਾ, ਜਿਨ੍ਹਾਂ ਦੇ ਮਾਤਾ ਪ੍ਰੀਤਮ ਕੌਰ ਆਪਣੀ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹਨ, ਅਤੇ ਇਹ ਇੱਕ ਵੱਡਾ ਪਰਿਵਾਰ ਨੂੰ ਨਾ ਪੂਰਿਆ ਜਾਣ ਵਾਲਾ ਘਾਟਾ ਹੈ। ਅੱਜ ਅਸੀਂ ਉਹਨਾਂ ਨੂੰ ਇੱਕ ਨਿੱਕੀ ਜਿਹੀ ਛੋਟੀ ਜਿਹੀ ਸ਼ਰਧਾਂਜਲੀ ਭੇਟ ਕਰਨ ਜਾ ਰਹੇ ਹਾਂ। ਭਾਵੇਂ ਕਿ ਮਾਂ ਦੀ ਜਿਹੜੀ ਹੈ ਉਪਮਾ ਇਹ ਵੱਡੀ ਆ, ਮਹਾਨਤਾ ਵੱਡੀ ਆ, ਅਸੀਂ ਇਹਨਾਂ ਨੂੰ ਸ਼ਬਦਾਂ ਵਿੱਚ ਤਾਂ ਨਹੀਂ ਪਰੋ ਸਕਦੇ। ਇੱਕ ਸਾਡੀ ਨਿੱਕੀ ਜਿਹੀ ਕੋਸ਼ਿਸ਼ ਆ ਮਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਦੀ। ਸਾਡੇ ਨਾਲ ਉਹਨਾਂ ਦੇ ਬੇਟੇ ਹਰਦੀਪ ਸਿੰਘ ਬੱਗਾ ਜੀ ਜੁੜੇ ਨੇ, ਜੋ ਕਿ ਕਨੇਡਾ ਨਿਵਾਸੀ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੱਗਾ ਜੀ, ਤੁਹਾਡਾ ਸਾਡੇ ਚੈਨਲ ਦੇ ਵਿੱਚ ਹਾਰਦਿਕ ਸਵਾਗਤ ਹੈ।
ਪਹਿਲਾਂ ਤਾਂ ਮੈਂ ਤੁਹਾਡਾ ਰਣਦੀਪ ਸਿੰਘ ਦਿਓ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਜੋ ਮੇਰੇ ਕੋਲ ਆ ਕੇ ਤੁਹਾਡਾ Desh Duniya ਚੈਨਲ ਆ ਦੁਨੀਆ ਦੇ ਰੂਬਰੂ ਕਰਾਇਆ, ਮੇਰੇ ਪਾਸ ਆਏ ਹੋ, ਮੇਰੇ ਦਿਲ ਦੀਆਂ ਗੱਲਾਂ ਛੂਹਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਚੈਨਲ ਦਾ ਵੀ ਧੰਨਵਾਦ ਕਰਦਾ।
ਬੱਗਾ ਜੀ, ਮਾਤਾ ਪ੍ਰੀਤਮ ਕੌਰ ਦੀ ਗੱਲਬਾਤ ਕਰਦੇ ਹਾਂ। ਜਿਸ ਤਰ੍ਹਾਂ ਕਿਹਾ ਜਾਂਦਾ ਕਿ ਵੀ ਮਾਂ ਜਿਹੜੀ ਆ ਨਾ, ਇਹ ਇੱਕ ਮਤਲਬ ਵੱਡਾ ਰੁੱਖ ਹੈ, ਵੱਡੀ ਇਹਦੀ ਅਸ਼ੀਰਵਾਦ ਆ, ਵੱਡੀਆਂ ਇਹਦੀਆਂ ਅਸੀਸਾਂ ਨੇ। ਅੱਜ ਤੁਸੀਂ ਸੱਚੀ ਸ਼ਰਧਾਂਜਲੀ ਦੇਣ ਲੱਗਿਆ ਮਾਤਾ ਨੂੰ, ਅਤੇ ਮਾਂ ਦਾ ਜਿਹੜਾ ਤੁਹਾਡਾ ਹੈ, ਜਿਹੜਾ ਮਾਂ ਬਾਰੇ ਤੁਸੀਂ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ?
ਮਾਂ ਮਾਂ ਹੀ ਹੁੰਦੀ ਹੈ ਜੀ। ਮਾਂ ਇੱਕ ਰੱਬ ਦੀ ਤਰ੍ਹਾਂ ਹੁੰਦੀ ਹੈ, ਰੱਬ ਦਾ ਰੂਪ ਹੀ ਹੁੰਦੀ ਹੈ। ਮੈਂ ਇਹੀ ਚਾਹੁੰਦਾ ਵੀ ਕਿਸੇ ਦੀ ਮਾਂ ਕਿਸੇ ਤੋਂ ਵੀ ਦੂਰ ਨਾ ਹੋਵੇ, ਬੱਚੇ ਉਹਨੂੰ ਪਿਆਰ ਕਰਨ, ਉਹਦੀ ਇੱਜ਼ਤ ਕਰਨ, ਅਤੇ ਬਸ ਇਹੀ ਕਹਿਣਾ ਚਾਹੁੰਦਾ।
ਮਾਂ ਦੇ ਆਪਾਂ ਪ੍ਰੀਤਮ ਕੌਰ ਦੇ ਮਾਤਾ ਜੀ ਦੇ ਜੀਵਨ ਕਾਲ ਦੇ ਉੱਤੇ ਜੇ ਆਪਾਂ ਝਾਤ ਮਾਰੀਏ ਤਾਂ ਉਹਨਾਂ ਦਾ ਕਿੱਦਾਂ ਦਾ ਸੁਭਾਅ ਸੀ, ਕਿਸ ਤਰ੍ਹਾਂ ਉਹ ਲੋਕਾਂ ਦੇ ਨਾਲ ਵਿਚਰਦੇ ਸੀਗੇ?
ਮਾਂ ਬਹੁਤ ਹੀ ਨਿੱਘੇ ਸੁਭਾਅ ਦੀ ਸੀ, ਸਾਰਿਆਂ ਨਾਲ ਵਰਤਦੀ ਸੀ, ਸਾਰੇ ਰਿਸ਼ਤੇਦਾਰਾਂ ਨਾਲ ਵਰਤਦੀ ਸੀ। ਉਹ ਸਾਨੂੰ ਵੀ ਸੰਦੇਸ਼ ਦਿੰਦੀ ਸੀ ਵੀ ਆ ਵੀ ਸਾਰਿਆਂ ਨਾਲ ਮਿਲ ਵਰ ਮਿਲ ਕੇ ਰਹੋ। ਜੋ ਵੀ ਘਰੇ ਆਉਂਦਾ ਸੀ ਉਹਦੀ ਇੱਜ਼ਤ ਕਰਦੀ ਸੀ ਅਤੇ ਸਾਨੂੰ ਇਹ ਵੀ ਦੱਸਦੀ ਸੀ ਵੀ ਤੇਰੇ ਡੈਡੀ ਦੇ ਨਾਨਕੇ ਕਿੱਥੇ ਆ। ਉਹ ਡੈਡੀ ਦੇ ਨਾਨਕੇ, ਮੰਮੀ ਦੇ ਨਾਨਕੇ, ਮੇਰੇ ਨਾਨਕੇ, ਸਾਰੇ ਰਿਸ਼ਤੇਦਾਰਾਂ ਨਾਲ ਵਰਤਦੀ ਸੀ ਅਤੇ ਸਾਨੂੰ ਵੀ ਸਿੱਖਿਆ ਦਿੰਦੀ ਸਾਰਿਆਂ ਨਾਲ ਵਰਤਣਾ ਅਤੇ ਰਲ ਮਿਲ ਕੇ ਰਹਿਣਾ।
ਤੁਹਾਡੇ ਪਿਤਾ ਜੀ ਦੇ ਦੂਸਰੇ ਵਿਆਹ ਦੇ ਕੀ ਕਾਰਨ ਬਣੇ?
ਇਹ ਮੇਰੇ ਮਦਰ ਬੱਦੋਵਾਲ ਤੋਂ ਸੀਗੇ ਜੀ। ਨਾਈਨਟੀ ਸਿਕਸਟੀ ਦੇ ਵਿੱਚ ਲਗਭਗ ਇਹਨਾਂ ਦੀ ਮੈਰਿਜ ਹੋਈ, ਫਿਰ ਇਹਨਾਂ ਦੇ ਔਲਾਦ ਨਹੀਂ ਹੋਈ ਅਤੇ ਉਸ ਤੋਂ ਬਾਅਦ ਫਿਰ ਇਹੀ ਮਦਰ ਨੇ ਮੇਰੇ ਨੇ ਇਜਾਜ਼ਤ ਦਿੱਤੀ। ਫਿਰ ਮੇਰੇ ਡੈਡੀ ਦੀ second marriage ninety seventy five ਦੇ ਵਿੱਚ ਕੁਲਾਰ ਪਿੰਡ ਹੋਈ, ਸੁਧਾਰ ਕਾਲਜ ਕੋਲੇ, ਅਤੇ ਉਸ ਤੋਂ ਬਾਅਦ ਮੇਰਾ ਜਨਮ ਹੋਇਆ। ਇੱਕ ਮੇਰੀ ਸਿਸਟਰ ਆ ਛੋਟੀ, ਉਹ ਛੇ ਸਾਲ ਛੋਟੀ ਆ ਮੇਰੇ ਤੋਂ।
ਤੁਸੀਂ ਜਾਨੀ ਦੀ ਦੋ ਭੈਣ ਭਾਈ ਹੋ। ਜਦੋਂ ਇਹ ਮਾਤਾ ਜੀ ਜਿਹੜੇ ਸੀਗੇ ਘਰ ਦੇ ਘ- ਦੂਸਰੇ ਮਾਤਾ ਜੀ ਘਰਾਂ ਦੇ ਕੰਮਕਾਜ ਦੇ ਵਿੱਚ ਰਹਿੰਦੇ ਸੀ, ਇਹਨਾਂ ਨੇ ਤੁਹਾਡਾ ਪਾਲਣ ਪੋਸ਼ਣ ਸਟੈਪ ਮਾਤਾ ਨੇ ਕਿਵੇਂ ਕੀਤਾ ਤੇ ਤੁਹਾਨੂੰ ਕਦੇ ਇਸ ਤਰ੍ਹਾਂ ਮਹਿਸੂਸ ਨਹੀਂ ਹੋਇਆ ਕਿ ਜਦੋਂ ਉਹ ਤੁਹਾਡਾ ਪਾਲਣ ਪੋਸ਼ਣ ਕਰਦੇ ਸੀ, ਤੁਹਾਨੂੰ ਸਕੂਲ ਲਈ ਤਿਆਰ ਕਰਦੇ ਸੀ, ਤੁਹਾਨੂੰ ਖਿਲਾਉਂਦੇ ਸੀਗੇ, ਤੇ ਤੁਹਾਨੂੰ ਮਹਿਸੂਸ ਹੋਇਆ ਇਸ ਤਰ੍ਹਾਂ ਦਾ ਕਿ ਵੀ ਇਹ ਸਾਡੇ ਸਟੈਪ ਮਾਂ ਸੀ?
ਨਹੀਂ, ਸਾਨੂੰ ਤਾਂ ਕਦੇ ਪਤਾ ਨਹੀਂ ਲੱਗਿਆ ਹੈਗਾ ਜੀ। ਅਤੇ ਇਹੀ ਸਾਨੂੰ ਤਿਆਰ ਕਰਦੇ ਸੀ, ਇਹੀ ਸਕੂਲ ਲੈ ਕੇ ਜਾਂ ਛੱਡ ਕੇ ਆਉਂਦੇ ਸੀ ਕਦੇ ਕਦੇ, ਅਤੇ ਉੱਦਾਂ ਤਾਂ ਸਕੂਲ ਬੱਸ ਲੱਗੀ ਹੁੰਦੀ ਆ, ਪਰ ਜੇ ਕਈ ਵਾਰ ਸਕੂਲ ਦੇ ਵਿੱਚ ਕੋਈ ਸੱਦਣਾ ਹੋਵੇ ਮੋਮ ਡੈਡ ਨੂੰ, ਤਾਂ ਇਹੀ ਮੇਰੀ ਮਾਂ ਨੂੰ ਸੱਦਦੇ ਸੀਗੇ। ਅਤੇ ਜੇ ਕੋਈ ਆਪਾਂ ਨੂੰ ਕੋਈ ਉਲਾਂਭਾ ਆ ਜਾਂਦਾ ਸੀ ਸਕੂਲ ਵੱਲੋਂ, ਤਾਂ ਇਹੀ ਜਾਂਦੇ ਸੀਗੇ। ਹਾਂਜੀ।
ਤੁਸੀਂ ਬੱਗਾ ਜੀ ਬੜੇ ਖੁਸ਼ਕਿਸਮਤ ਹੋ ਕਿ ਤੁਹਾਨੂੰ ਦੋ ਦੋ ਮਾਵਾਂ ਦਾ ਪਿਆਰ ਆਪਣੇ ਜੀਵਨ ਦੇ ਵਿੱਚ ਅ, ਪ੍ਰਾਪਤ ਹੋਇਆ, ਤੇ ਜਦੋਂ ਵੀ ਮਤਲਬ ਕੋਈ ਵੀ ਆਪਣਾ ਸ਼ਗਨ ਦਾ ਕਾਰਜ ਆ, ਜਿੱਦਾਂ ਵਿਆਹ ਦੇ ਸ਼ਗਨ ਦੇ ਕਾਰਜ ਸੀਗੇ ਜਾਂ ਤੁਹਾਡੇ ਜਦੋਂ ਤੁਸੀਂ ਕਨੇਡਾ ਗਏ ਹੋ, ਉਦੋਂ ਤੁਹਾਡੇ ਇਹਨਾਂ ਨੇ ਸਾਰੇ ਸ਼ਗਨ ਦੇ ਕਾਰਜ ਨੇ ਜਿਹੜੇ ਮਾਤਾ ਨੇ ਪੂਰੇ ਕੀਤੇ ਹੋਣੇ ਨੇ।
ਹਾਂਜੀ, ਅਸੀਂ ਹਰੇਕ ਕੰਮ ਦੇ ਵਿੱਚ ਇਹੀ ਮੰਮੀ ਨੂੰ ਮੂਹਰੇ ਰੱਖਿਆ ਅਤੇ ਇਹਨਾਂ ਨੇ ਸਾਰੇ ਸ਼ਗਨ ਪੂਰੇ ਕੀਤੇ। ਇਹਨਾਂ ਤੋਂ ਹੀ ਪਾਣੀ ਪਹਿਲਾਂ ਇਹਨਾਂ ਤੋਂ ਵਰਾਇਆ ਪਾਣੀ, ਫਿਰ ਦੂਸਰੀ ਮਾਂ ਤੋਂ। ਉਹਨਾਂ ਤੋਂ ਵੀ ਤਾਂ ਵਰਾਇਆ ਸੀ ਵੀ ਚਲੋ ਬਾਹਰ ਜਾਣ ਲਈ ਮੂਵੀ ਦੇ ਵਿੱਚ ਦਿਖਾਉਣਾ ਪੈਂਦਾ ਨਾ, ਅਤੇ ਫਿਰ ਪਰ ਹਰ ਕੰਮ ਦੇ ਵਿੱਚ ਇਹਨਾਂ ਨੂੰ ਹੀ ਮੂਹਰੇ ਰੱਖਿਆ। ਮੇਰੇ ਨਾਨਕਿਆਂ ਤੋਂ ਵੀ ਜਦ ਲੈ ਕੇ ਆਉਣਾ ਹੁੰਦਾ ਸੀ, ਇਹੀ ਮਾਂ ਲੈ ਕੇ ਆਉਂਦੀ ਸੀ। ਇਹੀ ਕਿਤੇ ਜਦੋਂ ਵਿਆਹ ਸ਼ਾਦੀ ਹੁੰਦਾ ਸੀ, ਉੱਥੇ ਵੀ ਇਹੀ ਨਾਲ ਜਾਂਦੀ ਸੀ।
ਤੇ ਆਪਾਂ ਟਰਾਈ ਕਰ ਰਹੇ ਸੀਗੇ ਤਾਂ ਰਿਫਿਊਜ਼ ਕੇਸਿਸ ਆ ਜਾਂਦੇ ਸੀ। ਇਸ ਤਰ੍ਹਾਂ ਦੇ ਨਾਲ ਤੁਸੀਂ ਕੋਈ ਮਾਤਾ ਜੀ ਦੀ ਅਨਦਰ ਟਰੈਵਲ ਹਿਸਟਰੀ ਬਣਾਈ?
ਹਾਂਜੀ, ਮੈਂ ਵੀ ਇਹ ਕਹਿਣਾ ਚਾਹੁੰਦਾ ਵੀ ਇੱਕ ਮੇਰਾ ਫਰੈਂਡ ਸੀ, ਮੈਂ ਉਹਦਾ ਵੀ ਦੇਣ ਨਹੀਂ ਦੇ ਸਕਦਾ। ਜਦੋਂ ਕਹਿੰਦੇ ਸੀ, ਇੱਕ ਵਾਰ ਉਹਨਾਂ ਨੇ ਕਿਹਾ ਸੀ ਵੀ ਇਹਨਾਂ ਦੀ ਟਰੈਵਲ ਹਿਸਟਰੀ ਹੈ ਨਹੀਂ, ਫਿਰ ਮੈਂ ਆਪਣੀ ਮਦਰ ਨੂੰ ਉਹਨਾਂ ਦੇ ਨਾਲ ਭੇਜਿਆ, ਸਿੰਗਾਪੁਰ, ਮਲੇਸ਼ੀਆ, ਥਾਈਲੈਂਡ ਭੇਜਿਆ। ਉੱਥੇ ਥ੍ਰੀ ਮੰਥ ਰਹਿ ਕੇ ਵੀ ਆਏ। ਉਹਨਾਂ ਦਾ ਵੀ ਮੈਂ ਦੇਣ ਨਹੀਂ ਦੇ ਸਕਦਾ। ਫਿਰ ਇਹਨਾਂ ਦੀ ਹਿਸਟਰੀ ਬਣੀ ਅਤੇ ਇੱਦਾਂ ਇੱਦਾਂ ਕਰਕੇ। ਅਤੇ ਬਾਕੀ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਮੈਂ ਜਦੋਂ ਗਿਆ ਸੀ, ਮੈਨੂੰ ਅੱਜ ਤੱਕ ਪੰਦਰਾਂ ਸਾਲ ਹੋ ਗਏ ਆ ਗਏ ਨੂੰ, ਅਤੇ ਮੈਂ ਇਹਨਾਂ ਦੇ ਪਿਆਰ ਕਰਕੇ ਹੀ, ਆਪਦੇ ਮਾਂ ਪਿਓ ਕਰਕੇ ਮੈਂ ਅੱਜ ਪੰਦਰਵੀਂ ਵਾਰ ਇੱਥੇ ਆ ਗਿਆ ਅੱਜ।
ਜਾਣੀ ਦੀ ਤੋਂ ਇੰਨਾ ਪਿਆਰ ਸੀਗਾ ਮਾਤਾ ਦੇ ਨਾਲ ਕਿ ਮਾਤਾ ਦਾ ਪਿਆਰ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਇਸ ਪੰਜਾਬ ਦੀ ਧਰਤੀ ਦੇ ਉੱਤੇ ਖਿੱਚ ਲਿਆਉਂਦਾ ਸੀ ਕਿ ਤੁਸੀਂ ਕਿੰਨੇ ਵਾਰ ਦੱਸਿਆ ਕਿ ਬਾਰ-ਬਾਰ ਆਉਂਦੇ ਰਹੇ ਇੱਥੇ?
ਹਾਂਜੀ। ਹਾਂਜੀ, ਮੈਂ ਅੱਜ ਪੰਦਰਵੀਂ ਵਾਰ ਆਇਆ ਜੀ।
ਕਿੰਨੇ ਵਾਰ?
ਜਿਵੇਂ ਕਹਿੰਦੇ ਆ ਮਿੱਟੀ ਦਾ ਮੋਹ ਹੁੰਦਾ, ਉਵੇਂ ਮੈਨੂੰ ਮਾਂ ਪਿਓ ਦਾ ਵੀ ਮੋਹ ਸੀਗਾ, ਆਪਦੇ ਪਿੰਡ ਦਾ ਮੋਹ ਸੀ। ਅਤੇ ਮੈਂ ਇਹ ਨਹੀਂ ਚਾਹੁੰਦਾ ਸੀਗਾ ਵੀ ਮੈਂ ਉੱਥੇ ਹੀ ਰਹਾਂ, ਡਾਲਰ ਕਮਾਵਾਂ, ਪਰ ਮੈਂ ਅੱਜ ਹਰੇਕ ਸਾਲ ਹਰੇਕ ਸਾਲ ਆ ਜਾਂਦਾ ਸੀ।
ਤੁਸੀਂ ਹਰੇਕ ਸਾਲ ਬਾਅਦ ਆਉਂਦੇ ਸੀ।
ਇੱਕ ਦੋ ਵਾਰ ਨਹੀਂ ਆ ਸਕਿਆ, ਪਰ ਅੱਜ ਪੰਦਰਵੀਂ ਵਾਰ ਆ ਗਿਆ।
ਮਾਂ ਪ੍ਰਤੀ ਇੰਨਾ ਪਿਆਰ ਕਿ ਤੁਸੀਂ ਹਰੇਕ ਸਾਲ ਆਪਣੀ ਮਾਂ ਨੂੰ, ਆਪਣੀ ਜਨਮ ਭੂਮੀ ਪੰਜਾਬ ਨੂੰ ਵੀ ਮਿਲਣ ਆਉਂਦੇ ਰਹੇ ਜੀ। ਆਪਣੇ ਸਮਾਜ ਦੇ ਵਿੱਚ ਵਿਚਰਦੇ ਹੋਏ ਧਾਰਮਿਕ ਹਰ ਫੰਕਸ਼ਨ ਦੇ ਵਿੱਚ ਜਾਂਦੇ ਸੀ, ਸਮਾਜਿਕ ਧਾਰਮਿਕ ਸਮਾਜਿਕ ਕੰਮਾਂ ਦੇ ਵਿੱਚ ਵੀ ਪਹਿਲ ਦਿੰਦੇ ਸੀਗੇ, ਅਤੇ ਉਹ ਜਿਹੜੇ ਉਹਨਾਂ ਦੇ ਘਰ ਦੇ ਜਿਹੜੇ ਕੰਮ ਕਾਰਜ ਸੀਗੇ ਉਹਨਾਂ ਨੂੰ ਉਹ ਕਿਸ ਤਰ੍ਹਾਂ ਕਰਦੇ ਰਹਿੰਦੇ ਸੀ, ਉਹਨਾਂ ਦਾ ਸ਼ਡਿਊਲ ਕੀ ਹੁੰਦਾ ਸੀਗਾ ਸਾਰਿਆਂ ਦਾ?
ਮੇਰੇ ਮੰਮੀ ਇਹ ਪਹਿਲਾਂ ਤੋਂ ਹੀ ਧਾਰਮਿਕ ਖਿਆਲ ਦੇ ਸੀ, ਅੰਮ੍ਰਿਤ ਛਕਿਆ ਹੋਇਆ ਸੀ, ਰਾੜਾ ਸਾਹਿਬ ਬਹੁਤ ਮੰਨਦੇ ਸੀ ਸੰਤਾਂ ਨੂੰ, ਅਤੇ ਦੀਵਾਨ 'ਤੇ ਵੀ ਜਾਂਦੇ ਸੀ, ਅਖੰਡ ਪਾਠ ਕਿਤੇ ਵੀ ਜਾਣਾ, ਕਿਤੇ ਵੀ ਸਾਨੂੰ ਵੀ ਕਹਿੰਦੇ ਸੀ, ਮੇਰੇ ਫਾਦਰ ਸਾਹਿਬ ਨੂੰ ਵੀ ਕਹਿੰਦੇ ਸੀ ਵੀ ਤੁਸੀਂ ਇਸ ਪਾਸੇ ਲੱਗੋ। ਅਤੇ ਮੈਂ ਵੀ ਉੱਥੇ ਰਾੜਾ ਸਾਹਿਬ ਪੜ੍ਹਦਾ ਰਿਹਾ ਅਤੇ ਉਨਾ ਚਿਰ ਮੇਰੇ ਹੇਅਰ ਵੀ ਨਹੀਂ ਕੱਟ ਕਰਾਏ ਹੋਏ ਸੀਗੇ, ਅਤੇ ਮੈਂ ਟੈਂਨਥ ਤੋਂ ਬਾਅਦ ਹੇਅਰ ਕੱਟ ਕਰਾ ਲਏ ਸੀ। ਪਰ ਮੇਰੇ ਮੋਮ ਨੂੰ ਬਹੁਤ ਅਫਸੋਸ ਹੋਇਆ, ਕਹਿੰਦੇ ਜਦੋਂ ਦਾ ਤੂੰ ਰਾੜਾ ਸਾਹਿਬ ਛੱਡਤਾ ਵੀ ਤੂੰ ਵਾਲ ਕਟਾ ਲਏ। ਅਤੇ ਫਿਰ ਮੈਨੂੰ ਪਤਾ ਸੀ ਵੀ ਘਰੇ ਜਾ ਕੇ ਗਾਲਾਂ ਪੈਣੀਆਂ ਡੈਡੀ ਤੋਂ। ਫਿਰ ਮੈਂ ਉਹ ਜਿਹੜੇ ਹੇਅਰ ਕੱਟ ਸੀਗੇ ਉਹ ਮੈਂ ਨਾਲ ਸਾਂਭ ਕੇ ਲੈ ਗਿਆ ਘਰੇ। ਚਲੋ ਉਹ ਮੇਰੇ ਅੱਜ ਵੀ ਛੋਟੇ ਹੁੰਦਿਆਂ ਦੇ ਕੱਪੜੇ ਅਤੇ ਆਪਣੇ ਜੋ ਹੁੰਦੇ ਆ ਹੇਅਰ, ਉਹ ਹਾਲੇ ਵੀ ਸਾਂਭ ਕੇ ਰੱਖੇ ਹੋਏ ਆ। ਇਸ ਕਰਕੇ ਜਦੋਂ ਵੀ ਮੈਂ ਕਿਹਾ ਮੇਰੇ ਗਾਲਾਂ ਘੱਟ ਪੈਣਗੀਆਂ ਡੈਡੀ ਤੋਂ। ਅਤੇ ਉੱਦੋਂ ਬਾਅਦ ਫਿਰ ਜਦੋਂ ਵੀ ਮੇਰੇ ਡੈਡੀ ਕਈ ਵਾਰ ਘੂਰ ਦਿੰਦੇ ਸੀ, ਇਹੀ ਮੈਨੂੰ ਮੂਹਰੇ ਆ ਕੇ ਬਚਾਉਂਦੇ ਸੀਗੇ। ਹਾਂਜੀ,
ਅਤੇ ਤੁਹਾਡੀ ਹਰ ਜਿਹੜੇ ਬੱਚੇ ਨੇ, ਜਦੋਂ ਮਾਂ ਬਾਪ ਉਹਨਾਂ ਨੂੰ ਪਾਲਦੇ ਨੇ, ਪੜ੍ਹਾਉਂਦੇ ਨੇ, ਲਿਖਾਉਂਦੇ ਨੇ, ਅਤੇ ਉਹਨਾਂ ਦੀ ਵੀ ਇੱਕ ਦਿਲੀ ਇੱਛਾ ਹੁੰਦੀ ਹੈ, ਜਿਸ ਤਰ੍ਹਾਂ ਤੁਸੀਂ ਕਨੇਡਾ ਨਿਵਾਸੀ ਹੋ, ਤੁਹਾਡੇ ਕੋਲ ਪੀ ਆਰ ਆ ਹੈ ਨਾ, ਅਤੇ ਤੁਹਾਡੇ ਬੱਚੇ ਵੀ ਉੱਧਰ ਸੈੱਟ ਨੇ, ਪਰਿਵਾਰ ਵੀ ਸੈੱਟ ਆ, ਕਿੱਦਾਂ ਸਬੱਬ ਬਣਿਆ ਕੋਈ ਕਿ ਵੀ ਤੁਸੀਂ ਮਾਤਾ ਜੀ ਨੂੰ ਵੀ ਕਨੇਡਾ ਦੀ ਧਰਤੀ ਦਿਖਾ ਸਕੇ?
ਇੱਦਾਂ ਸੀਗਾ ਜੀ, ਪਹਿਲਾਂ ਮੇਰੀ ਮੈਰਿਜ ਹੋ ਗਈ, ਮੈਂ ਚਲਿਆ ਗਿਆ। ਉੱਦੋਂ ਬਾਅਦ ਮੈਨੂੰ ਇਹ ਸੀ ਮੈਂ ਉਹਦੇ ਮੋਮ ਡੈਡ ਸਿਸਟਰ ਨੂੰ ਸੱਦ ਲੂੰ ਅਤੇ ਮੇਰਾ ਡੈਡ ਮਦਰ ਨੂੰ ਸੱਦ ਲੂ, ਪਰ ਕਦੇ ਸੋਚਿਆ ਨਹੀਂ ਸੀ ਜਾਣੀ ਇੱਦਾਂ ਬਾਰੇ। ਅਤੇ ਉੱਦੋਂ ਬਾਅਦ ਮੇਰੀ ਸਿਸਟਰ ਦਾ ਮੈਰਿਜ ਹੋ ਗਈ, ਉਹ ਮੇਰੇ ਤੋਂ ਪਹਿਲਾਂ ਚਲੇ ਗਏ ਅਤੇ ਉਹਨਾਂ ਦੇ ਚਲੋ ਛੇਤੀ ਬਣ ਗਿਆ। ਅਤੇ ਉੱਧਰ ਜਾ ਕੇ ਜਦੋਂ ਮੈਂ ਆਪਣੇ ਮੇਰੇ ਡੈਡੀ ਸੀ ਜੋ ਉਹ ਮੇਰੇ ਤੋਂ ਇੱਕ ਟੂ ਥਾਊਸੈਂਡ ਸੈਵਨ 'ਚ ਗਏ ਸੀਗੇ, ਟੂ ਥਾਊਸੈਂਡ ਏਟ ਦੇ ਵਿੱਚ ਉਹ ਐਕਸਪਾਇਰ ਹੋ ਗਏ ਸੀਗੇ। ਮੇਰੇ ਦੋ ਇਹ ਮਦਰ ਰਹਿ ਗਈਆਂ ਸੀ ਪਿੱਛੇ। ਉੱਦੋਂ ਬਾਅਦ ਜਦੋਂ ਮੈਂ ਆਪਣਾ ਕਿ ਆਪਣਾ ਫਾਈਲ ਲਾਈ ਅਤੇ ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਵੀ ਮੈਂ ਆਪਣੇ ਮੈਂ ਆਪਣੇ ਇਹ ਮਦਰ ਦੇ ਪਿਆਰ ਵਿੱਚ ਇੰਨਾ ਅੰਨ੍ਹਾ ਸੀ, ਮੈਨੂੰ ਪਤਾ ਹੀ ਨਹੀਂ ਸੀਗਾ ਵੀ ਇਹ ਸਟੈਪ ਮੋਮ ਹੁੰਦੀ ਆ। ਮੈਂ ਜਦੋਂ ਫਾਈਲ ਲਾਉਣ ਲੱਗਿਆ, ਮੈਂ ਚੱਲ ਵਿਜ਼ਟਰ ਸੱਦ ਲੈਂਦੇ ਹਾਂ ਪਹਿਲਾਂ, ਉਹ ਕਹਿੰਦੇ ਤਾਂ ਵੀ ਸਟੈਪ ਮੋਮ ਆ, ਤੂੰ ਨਹੀਂ ਸੱਦ ਸਕਦਾ।
ਤੁਹਾਡਾ ਮੀਨ ਟੂ ਸੇ ਵੀ ਬਲੱਡ ਦਾ ਰਿਲੇਸ਼ਨ ਆ ਜਿਹੜਾ ਉਹ ਨਹੀਂ ਬਣਦਾ ਹੈਗਾ, ਹਨਾ?
ਹਾਂਜੀ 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 ਨਹੀਂ ਬਣਦਾ। ਫਿਰ ਮੈਂ ਸੋਚਿਆ ਵੀ ਵੀ ਹੁਣ ਕਿਵੇਂ ਸੱਦਾਂ, ਵੀ ਜੇ ਮੇਰੀ ਸਿਸਟਰ ਦਾ ਨਾਂ ਵੀ ਨਹੀਂ ਮੈਰਿਜ ਹੋ ਜਾਂਦੀ, ਚਲੋ ਫਿਰ ਉਦੋਂ ਅਡੋਪਟ ਕਰ ਦਿੰਦੇ, ਪਹਿਲਾਂ ਨਹੀਂ ਪਤਾ ਸੀਗਾ ਵੀ ਕੀ ਕੀ ਹੋਣਾ ਹੈ ਨਾ। ਅਤੇ ਫਿਰ ਮੈਂ ਛੇ ਵਾਰ ਫਾਈਲ ਲਾਈ ਇਹਦੀ ਮੰਮੀ ਦੀ, ਕਦੇ ਕੋਈ ਫਾਲਟ ਨਿਕਲਿਆ, ਕਦੇ ਕੋਈ।
ਕੈਨੇਡਾ ਦਿਖਾਉਣ ਦੇ ਲਈ ਮਾਤਾ ਨੂੰ ਤੁਸੀਂ try once again, try once again, six time file ਤੁਸੀਂ ਮਾਤਾ ਦੀ ਲਾਈ, ਯਾਨੀ ਦੀ ਵੀ ਸਾਡੀ ਮਾਤਾ ਕੈਨੇਡਾ ਦੀ ਧਰਤੀ ਤੇ ਸਾਡੇ ਕੋਲ ਪਹੁੰਚੇ।
ਹਾਂਜੀ, ਕਿਉਂਕਿ ਮੈਂ ਇਹਨਾਂ ਨੂੰ ਹਰ ਹਾਲਤ ਵਿੱਚ ਉੱਥੇ ਹੀ ਸੱਦਣਾ ਚਾਹੁੰਦਾ ਸੀ। ਮੈਂ ਕਿਹਾ ਵੀ ਇੱਦਾਂ ਨਾ ਹੋਵੇ ਵੀ ਮੇਰੀ ਮਾਂ ਜਿਹੜੀ ਰੀਅਲ ਮਾਂ ਆ ਵੀ ਉਹ ਆ ਜਾਵੇ, ਇਹ ਇਹਦਾ ਨਾਂ ਬਣੇ। ਫਿਰ ਮੈਂ ਕਿਹਾ ਵੀ ਇੱਦਾਂ ਨਹੀਂ ਹੈ ਨਾ, ਵੀ ਬਰਾਬਰ ਇਹ ਇਹ ਮਾਂ ਨੇ ਮੈਨੂੰ ਵੱਧ ਪਿਆਰ ਕੀਤਾ, ਉਹਨੇ ਵੀ ਕੀਤਾ, ਉਹਦਾ ਮੈਂ ਕਦੇ ਦੇਣ ਨਹੀਂ ਦੇ ਸਕਦਾ। ਅਤੇ ਇਹ ਉਹਨਾਂ ਨੇ ਅੱਜ ਵੀ ਸੇਵਾ ਕੀਤੀ ਆ ਮੇਰੀ ਮਾਂ ਦੀ ਬਹੁਤ, ਉਹਨਾਂ ਦਾ ਵੀ ਦੇਣ ਨਹੀਂ ਦੇ ਸਕਦਾ।
ਕੈਨੇਡਾ ਦੇ ਬਾਈ ਜੀ ਵੀਜ਼ੇ ਲੱਗੇ ਤਾਂ ਉਸ ਸਮੇਂ ਬੜਾ ਖੁਸ਼ੀ ਦਾ ਆਲਮ ਸੀਗਾ, ਅਤੇ ਜਦੋਂ ਕੈਨੇਡਾ ਪਹੁੰਚੇ ਤੁਸੀਂ ਕਿਸ ਤਰ੍ਹਾਂ ਮਾਤਾ ਦਾ ਪ੍ਰੀਤਮ ਕੌਰ ਜੀ ਦਾ ਸਵਾਗਤ ਕੀਤਾ?
ਹਾਂਜੀ, ਬਹੁਤ ਮੇਰਾ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਅਤੇ ਸਿਕਸ ਵਾਰ ਸਿਕਸ ਟਾਈਮ ਮੈਂ ਫਾਈਲ ਲਾਈ, ਫਿਰ ਜਦੋਂ ਵੀਜ਼ਾ ਲੱਗਿਆ, ਫਿਰ ਸਿਕਸ ਮੰਥ ਮੇਰੇ ਕੋਲ ਰਹੇ ਅਤੇ
ਬਿਲਕੁਲ। ਤੁਸੀਂ ਆਪਣੇ ਮਨ ਦੀਆਂ ਤਮੰਨਾ ਪੂਰੀਆਂ ਕੀਤੀਆਂ, ਸਾਰਾ ਸਿਟੀ ਮਾਲ ਜਾਂ ਜਿਸ ਜਿਸ ਤਰ੍ਹਾਂ ਵੀ ਸੌਰੀ ਆਪਣੇ ਉੱਥੇ ਦੀਆਂ ਸਾਈਟਸ ਹੁੰਦੀਆਂ ਸਾਰੀਆਂ ਘੁਮਾਈਆਂ।
ਹਾਂਜੀ ਹਾਂਜੀ ਮੈਂ ਸਾਰੇ ਕਿਤੇ ਲੈ ਕੇ ਗਿਆ ਅਤੇ ਗੱਡੀ ਦੇ ਵਿੱਚੋਂ ਆਪ ਲਾਹੁੰਦੇ ਸੀ, ਨਾਲ ਪਿਆਰ ਨਾਲ ਬਿਠਾਉਂਦੇ ਸੀ। ਅਤੇ ਉਸ ਤੋਂ ਬਾਅਦ ਮੇਰੀ ਦੂਸਰੀ ਮੰਮੀ ਵੀ ਗਈ, ਉਹ ਪੀ ਆਰ ਨੇ, ਇਹਨਾਂ ਨੂੰ ਮਲਟੀਪਰਪਜ਼ ਵੀਜ਼ਾ ਲੱਗਿਆ ਹੋਇਆ ਦਸ ਸਾਲ ਦਾ। ਫਿਰ ਹੁਣ ਇਸ ਵਾਰ ਮੇਰੀ ਸਿਸਟਰ ਕਹਿੰਦੀ ਵੀ ਤੂੰ ਛੇ ਮਹੀਨੇ ਤੂੰ ਰੱਖ ਲਈ ਆਪਦੇ ਘਰੇ, ਹੁਣ ਵੀ ਮੈਂ ਮੈਂ ਵੀ ਸੇਵਾ ਕਰਨੀ ਆ।
ਬਿਲਕੁਲ।
ਹਾਂਜੀ, ਉਹ ਫਿਰ ਉਹ ਆਏ ਸੀ, ਉਹ ਲੈ ਗਏ ਉੱਥੇ, ਫਿਰ ਛੇ ਮਹੀਨੇ ਉਹਨਾਂ ਨੇ ਰੱਖਿਆ। ਫਿਰ ਦੋਨਾਂ ਮੰਮੀਆਂ ਨੂੰ ਜਾਣੀ ਨਾਲ ਹੀ ਲੈ ਕੇ ਜਾਂਦੇ ਸੀ, ਨਾਲ ਹੀ ਵਾਪਸ ਆ ਜਾਂਦੇ ਸੀਗੇ। ਇੱਦਾਂ ਨਹੀਂ ਹੁੰਦਾ ਸੀ ਵੀ ਮੇਰੀ ਮੰਮੀ ਉੱਥੇ ਮੇਰੇ ਕੋਲ ਰਹਿੰਦੀ ਆ, ਇਹ ਇੱਥੇ ਰਹਿੰਦੇ ਹੈ ਨਾ। ਅਤੇ ਉਦੋਂ ਬਾਅਦ ਬਸ ਇਹ ਨਾਈਨ ਨੌਵੇਂ ਮਹੀਨੇ 'ਚ ਇੱਥੇ ਆ ਗਿਆ ਸੈਪਟੈਂਬਰ 'ਚ, ਅਤੇ ਉਦੋਂ ਬਾਅਦ ਇਹ ਇਲੈਵਨਥ ਮਹੀਨੇ 'ਚ ਇਹ ਥੋੜ੍ਹੇ ਜਿਹੇ ਬੈੱਡ 'ਤੇ ਚਲੇ ਗਏ ਅਤੇ ਮੇਰੇ ਮੈਂ ਅਤੇ ਮੇਰੀ ਸਿਸਟਰ ਆਹੀ ਫਰਵਰੀ ਦੇ ਵਿੱਚ ਆ ਗਏ ਸੀਗੇ ਇੱਥੇ। ਪਹਿਲਾਂ ਹੀ ਆ ਗਏ, ਰੱਬ ਦਾ ਸ਼ੁਕਰ ਕਰਦੇ ਹਾਂ ਵੀ ਪਹਿਲਾਂ ਹੀ ਆ ਗਏ ਨਾ, ਨਾਲ ਗੱਲਾਂ ਬਾਤਾਂ ਕਰ ਲਈਆਂ ਅਤੇ ਮੇਰੀ ਸਿਸਟਰ ਵੀ ਆ ਗਈ, ਭਾਣਜਾ ਵੀ ਆ ਗਿਆ।
ਅਤੇ ਇੱਕੀ ਤਰੀਕ ਨੂੰ ਫਿਰ ਡੈਥ ਹੋ ਗਈ। ਹੁਣ ਮੇਰੇ ਬੱਚਿਆਂ ਨੇ ਅਤੇ ਮੇਰੀ ਵਾਈਫ ਨੇ ਆ ਜਾਣਾ ਇੱਥੇ।
ਸਭ ਤੋਂ ਵੱਡੀ ਗੱਲ ਹਰਦੀਪ ਸਿੰਘ ਬੱਗਾ ਜੀ ਇਹ ਇੱਥੇ ਦੇਖਣ ਨੂੰ ਮਿਲੀ ਆ ਕਿ ਤੁਹਾਡਾ ਬਚਪਨ ਪਾਲਿਆ, ਤੁਹਾਨੂੰ ਪੜ੍ਹਾਇਆ ਲਿਖਾਇਆ, ਤੁਹਾਡੀ ਮੈਰਿਜ ਹੋਈ, ਤੁਸੀਂ ਹੋਈ, ਤੁਹਾਡਾ ਬਚਪਨ ਆ ਜਿਹੜਾ ਮਾਤਾ ਜੀ ਦੇ ਹੱਥਾਂ ਦੇ ਵਿੱਚ ਪਲਿਆ ਅਤੇ ਤੁਸ ਉਸ ਤੋਂ ਬਾਅਦ ਤੁਹਾਡੀ ਮੈਰਿਜ ਹੋਈ, ਤੁਸੀਂ ਕਨੇਡਾ ਗਏ, ਅਤੇ ਇਹਨਾਂ ਨੂੰ ਨਾ ਉਦੋਂ ਪਤਾ ਲੱਗਿਆ ਜਦੋਂ ਮਾਤਾ ਜੀ ਪ੍ਰੀਤਮ ਕੌਰ ਦੀ ਫਾਈਲ ਲਾ ਰਹੇ ਸੀ ਕਿ ਇਹ ਮੇਰੀ ਸਟੈਪ ਮਦਰ ਆ। ਹੁਣ ਇੱਥੇ ਕਿੱਡੀ ਵੱਡੀ ਗੱਲ ਆ ਕਿ ਮਾਂ ਸਟੈਪ ਮਦਰ ਆ, ਜਿਸ ਤਰ੍ਹਾਂ ਸਮਾਜ ਦੇ ਵਿੱਚ ਕਹਿੰਦੇ ਆ, ਤੇ ਅਖੀਰ ਦੇ ਵਿੱਚ ਜਾ ਕੇ ਪਤਾ ਲੱਗੇ ਵੀ ਕਿ ਇਹ ਮੇਰੀ ਮਾਤਾ ਵੀ, ਜਦੋਂ ਅਸੀਂ ਇਹਨਾਂ ਦਾ ਕੈਨੇਡਾ ਦਾ ਵੀਜ਼ਾ ਲਾ ਰਹੇ ਸੀ। ਠੀਕ ਹੈ, ਤੇ ਹੁਣ ਮੈਂ ਸਰ ਇੱਕ ਹੋਰ ਝਾਤ ਮਾਰੂੰਗਾ ਕਿ ਦੋਨੇ ਭੈਣਾਂ ਦਾ ਆਪਸ ਵਿੱਚ ਕਿਸ ਤਰ੍ਹਾਂ ਦਾ ਪਿਆਰ ਸੀਗਾ?
ਦੋਨੇ ਮੇਰੇ ਮਦਰ ਦਾ?
ਦੋਨੇ ਮਦਰ ਦਾ ਆਪਸ ਵਿੱਚ।
ਹਾਂਜੀ, ਜਦੋਂ ਮੇਰੇ ਡੈਡੀ ਸੀ ਬਹੁਤ ਪਿਆਰ ਸੀ, ਲੜ ਵੀ ਪੈਂਦੇ ਸੀ, ਲੜਾਈ ਵੀ ਹੋ ਜਾਂਦੀ ਸੀ ਅਤੇ ਉਸ ਪਰ ਬਹੁਤ ਮੈਂ ਇਹ ਕਹਿੰਦਾ ਵੀ ਮੈਂ ਖੁਸ਼ਨਸੀਬ ਹਾਂ, ਮੇਰੇ ਦੋ ਮਾਵਾਂ ਨੇ, ਹੈ ਨਾ, ਦੋ ਮਾਵਾਂ ਦਾ ਮੈਨੂੰ ਪਿਆਰ ਮਿਲਿਆ। ਇਹਨਾਂ ਦਾ ਮੈਂ ਦੇਣ ਨਹੀਂ ਦੇ ਸਕਦਾ ਕਦੇ ਵੀ। ਜੇ ਇਹਨਾਂ ਨੇ ਇਜਾਜ਼ਤ ਦਿੱਤੀ, ਫਿਰ ਡੈਡੀ ਦੀ ਮੈਰਿਜ ਹੋਈ, ਉਸ ਕਰਕੇ ਇਹਨਾਂ ਨੇ ਮੈਨੂੰ ਕਦੇ ਫੀਲ ਨਹੀਂ ਹੋਣ ਦਿੱਤਾ ਵੀ ਮੈਂ ਤੇਰੀ ਰੀਅਲ ਮੋਮ ਨਹੀਂ ਹੈਗੀ। ਨਾ ਮੈਨੂੰ ਕਦੇ ਪਿੰਡ ਦਿਆਂ ਨੇ ਕਿਹਾ ਮੈਨੂੰ, ਨਾ ਮੈਨੂੰ ਕਦੇ ਫੀਲ ਹੀ ਨਹੀਂ ਹੋਇਆ। ਮੈਂ ਪਿਆਰ 'ਚ ਇੰਨਾ ਅੰਨ੍ਹਾ ਸੀ, ਮੈਨੂੰ ਕਦੇ ਪਤਾ ਹੀ ਨਹੀਂ ਲੱਗਿਆ ਵੀ ਇਹ ਸਟੈਪ ਮੋਮ ਹੁੰਦੀ ਆ, ਮਤਰੇਈ ਮਾਂ ਹੁੰਦੀ ਆ। ਸੁਣਿਆ ਸੀ ਵੀ ਮਤਰੇਈ ਮਾਂ ਪਿਆਰ ਨਹੀਂ ਕਰਦੀ, ਪਰ
ਜਿੱਦਾਂ ਆਪਾਂ ਫਿਲਮਾਂ ਜਾਂ ਨਾਟਕਾਂ ਦੇ ਵਿੱਚ ਦੇਖਦੇ ਹਾਂ ਵੀ ਉਹ ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਮਾਂ ਝਿੜਕ ਦਿੰਦੀ ਆ, ਤਾਂ ਸਮਾਜ ਦੀਆਂ ਦੂਸਰੀਆਂ ਜਿਹੜੀਆਂ ਬਜ਼ੁਰਗ ਬੁੜੀਆਂ ਹੁੰਦੀਆਂ ਉਹ ਇੱਦਾਂ ਕਹਿੰਦੀਆਂ, ਲੈ ਅਖੇ ਇਹ ਤਾਂ ਵੀ ਮਤੇਈ ਮਾਂ ਨੇ ਆਪਣਾ ਰੂਪ ਦਿਖਾਤਾ।
ਹਾਂਜੀ ਹਾਂਜੀ
ਇਸ ਤਰ੍ਹਾਂ ਦਾ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਮਤਲਬ ਮੌਕਾ ਨਹੀਂ ਮਿਲਿਆ ਕਿ ਤੁਹਾਨੂੰ ਮਤੇਈ ਮਾਂ ਤੇ ਆਪਣੀ ਮਾਂ ਦੇ ਵਿੱਚ ਕਦੇ ਫਰਕ ਲੱਗਿਆ ਹੋਵੇ?
ਹਾਂਜੀ ਹਾਂਜੀ ਨਹੀਂ ਜੀ, ਮੈਨੂੰ ਕਦੇ ਫੀਲ ਨਹੀਂ ਹੋਇਆ, ਕਦੇ ਵੀ ਇਹਨਾਂ ਨੇ ਨਾ ਫੀਲ ਹੋਣ ਦਿੱਤਾ। ਅਤੇ ਕਿਉਂਕਿ ਇਹੀ ਪਾਲਦੇ ਸੀ, ਇਹੀ ਲੈ ਕੇ ਜਾਂਦੇ ਸੀ ਅਤੇ ਬਹੁਤ ਵਧੀਆ ਮੈਨੂੰ ਪਿਆਰ ਕੀਤਾ। ਮੈਂ ਤਾਂ ਕਹਿੰਦਾ ਮਤਰੇਈ, ਜਦੋਂ ਮੈਂ ਮਾਂ ਕਹਿਣਾ ਮਤਰੇਈ ਮਾਂ, ਕਦੇ ਇਹ ਲਫ਼ਜ਼, ਹਾਂਜੀ ਹਾਂਜੀ, ਮੈਨੂੰ ਸ਼ਰਮ ਮਹਿਸੂਸ ਹੁੰਦੀ ਆ, ਕਿਉਂਕਿ ਮਾਂ ਮਾਂ ਹੀ ਹੁੰਦੀ ਆ, ਹੈ ਨਾ ਜੀ।
ਤੁਹਾਨੂੰ ਆਪਣੇ ਆਪ ਨੂੰ ਔੜ ਲੱਗਦਾ ਸ਼ਬਦ।
ਅਤੇ ਉੱਥੇ ਵੀ ਜਦੋਂ ਉਹਨਾਂ ਨੇ ਕਿਹਾ ਵੀ ਸਟੈਪ ਮੋਮ ਆ, ਵੀਜ਼ਾ ਨਹੀਂ ਲੱਗਣਾ, ਉਦੋਂ ਉਦੋਂ ਫਿਰ ਮੈਂ ਥੋੜ੍ਹਾ ਜਿਹਾ ਕਨਫਿਊਜ਼ ਹੋ ਗਿਆ ਵੀ ਕਿਉਂਕਿ ਇੱਥੇ ਕਦੇ ਸੋਚਿਆ ਹੀ ਨਹੀਂ ਸੀਗਾ। ਅਤੇ ਉੱਥੇ ਜਾ ਕੇ ਫਿਰ ਮੈਂ ਕਿਹਾ ਵੀ ਇਹ ਤਾਂ ਬਹੁਤ ਵੱਡੀ ਗਲਤੀ ਹੋ ਗਈ ਵੀ ਇੱਦਾਂ ਵੀਜ਼ਾ ਲੱਗਣਾ ਨਹੀਂ ਹੈਗਾ। ਪਰ ਫਿਰ ਕਹਿੰਦੇ ਆ ਵੀ ਟਰਾਈ ਕਰੀ ਗਿਆ, ਕਰੀ ਗਿਆ, ਕਰੀ ਗਿਆ, ਫਿਰ ਇੱਕ ਦਿਨ ਨਾ ਇੱਕ ਦਿਨ ਪਰਮਾਤਮਾ ਨੇ ਵੀਜ਼ਾ ਲਗਾ ਤਾ, ਉਹ ਵੀ ਦਸ ਸਾਲ ਦਾ। ਫਿਰ ਜਦੋਂ ਮਰਜ਼ੀ ਆ ਸਕਦੇ ਸੀ, ਜਾ ਸਕਦੇ ਸੀ।
ਮਾਤਾ ਜੀ ਲਗਭਗ ਨੱਬੇ ਵਰਸ਼ ਦੇ ਸੀਗੇ, ਉਹਨਾਂ ਦੀ ਸਾਰੇ ਪਰਿਵਾਰ ਨੇ ਬਹੁਤ ਸੇਵਾ ਕੀਤੀ, ਪੁੱਤਾਂ ਧੀਆਂ ਵਾਲਾ, ਪੋਤਿਆਂ ਵਾਲਾ ਉਹਨਾਂ ਨੂੰ ਸਾਰਾ ਪਿਆਰ ਮਿਲਿਆ। ਅਤੇ ਅੰਤਿਮ ਸਮੇਂ ਦੇ ਵਿੱਚ ਮਾਤਾ ਜੀ ਕਿੰਨੇ ਕੁ ਢਿੱਲੇ ਹੋਏ ਅਤੇ ਉਹਨਾਂ ਦਾ ਸੰਸਕਾਰ ਕਦੋਂ ਆ, ਅਤੇ ਭੋਗ ਨੇ ਜਿਹੜੇ ਅਖੰਡ ਪਾਠ ਸਾਹਿਬ ਦੇ ਕਦੋਂ ਜਾਂ ਸਹਿਜ ਪਾਠ ਸਾਹਿਬ ਦੇ ਕਦੋਂ ਪਾਏ ਜਾ ਰਹੇ ਨੇ?
ਇਹ ਜੀ ਸਤੰਬਰ 'ਚ ਇੱਧਰ ਨੂੰ ਆ ਗਏ ਸੀਗੇ, ਬਹੁਤ ਵਧੀਆ ਸੀਗੇ ਅਤੇ ਅਕਤੂਬਰ ਨਵੰਬਰ 'ਚ ਵੀ ਵਧੀਆ ਸੀਗੇ ਅਤੇ ਨਵੰਬਰ ਦੇ ਐਂਡ ਜਿਹੇ ਦੇ ਵਿੱਚ ਫਿਰ ਇਹ ਥੋੜ੍ਹਾ ਜਿਹਾ ਬੈੱਡ 'ਤੇ ਚਲੇ ਗਏ, ਥੋੜ੍ਹੇ ਜਿਹੇ ਕਮਜ਼ੋਰ ਹੋ ਗਏ ਏਜ ਫੈਕਟਰ ਕਰਕੇ। ਅਤੇ ਉਦੋਂ ਬਾਅਦ ਫਿਰ ਜਨਵਰੀ ਦੇ ਵਿੱਚ ਇੱਥੇ ਠੰਡ ਵੀ ਜ਼ਿਆਦਾ ਸੀ। ਚਲੋ ਅਸੀਂ ਕਿਹਾ ਵੀ ਠੰਡ ਆ ਕੋਈ ਗੱਲ ਨਹੀਂ, ਇਸ ਕਰਕੇ ਥੋੜ੍ਹੇ ਜਿਹੇ ਕਮਜ਼ੋਰ ਹੋ ਗਏ ਹੋਣਗੇ।
ਯਾਨੀ ਬਿਮਾਰੀ ਕੋਈ ਨਹੀਂ ਸੀ, ਜਿੱਦਾਂ ਆਪਾਂ ਕਹਿੰਦੇ ਆ ਵੀ ਸਵਾਸ ਤਿਆਗ ਗਏ ਆਪਣੇ।
ਨਹੀਂ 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 ਕੋ ਹਾਂਜੀ ਹਾਂਜੀ ਕੁਛ ਦੁਖਦਾ ਨਹੀਂ ਸੀਗਾ, ਕੋਈ ਪ੍ਰੋਬਲਮ ਨਹੀਂ ਸੀ। ਅਤੇ ਬਸ ਇਹ ਫਿਰ ਫਿਰ ਮੈਨੂੰ ਮੈਨੂੰ ਮੇਰੇ ਦਿਲ ਨੂੰ ਐਂ ਹੋਇਆ ਵੀ ਮੈਂ ਛੇਤੀ ਜਾਵਾਂ, ਮੇਰੀ ਸਿਸਟਰ ਨੂੰ ਵੀ ਐਂ ਸੀ ਮੈਂ ਵੀ ਜਾਵਾਂ। ਅਤੇ ਫਿਰ ਮੇਰਾ ਇੱਕ ਭਾਣਜਾ, ਉਹ ਵੀ ਬਹੁਤ ਪਿਆਰ ਕਰਦਾ ਸੀ ਜਿਵੇਂ ਮੇਰੇ ਬੱਚੇ ਪਿਆਰ ਕਰਦੇ ਆ। ਉਹ ਕਹਿੰਦਾ ਵੀ ਜਾਣਾ ਤਾਂ ਫਿਰ ਮੈਂ ਵੀ ਜਾਣਾ, ਵੀ ਇਕੱਲੇ ਨੂੰ ਆਪਦੀ ਮੰਮੀ ਨੂੰ ਨਹੀਂ ਆਉਣ ਦੇਣਾ। ਉਹ ਵੀ ਆ ਗਿਆ, ਸਿਸਟਰ ਵੀ ਆ ਗਈ, ਮੇਰੇ ਬੱਚੇ ਵੀ ਆ ਰਹੇ ਆ। ਅਤੇ ਉਦੋਂ ਬਾਅਦ ਫਿਰ ਮੈਂ ਪਹਿਲਾਂ ਹੀ ਆ ਗਿਆ। ਹੁਣ ਚਲੋ ਇੱਦਾਂ ਹੁੰਦਾ ਥੋੜ੍ਹਾ ਜਿਹਾ ਦੁੱਖ ਘੱਟ ਜਾਂਦਾ।
ਇੱਕ ਮਾਂ ਨੂੰ ਦਿਲਾਸਾ ਮਿਲ ਜਾਂਦਾ ਹਨਾ।
ਹਾਂਜੀ ਹਾਂਜੀ, ਮਾਂ ਨੂੰ ਇਹ ਹੁੰਦਾ ਖੁਸ਼ੀ ਮਿਲ ਜਾਂਦੀ ਆ ਵੀ ਬੱਚਾ ਕੋਲੇ ਆ ਗਿਆ।
ਹਾਂ ਵੀ ਹੂੰ ਹੂੰ ਹੂੰ
ਅਤੇ ਉਦੋਂ ਨਾ ਅਸੀਂ ਬਹਿ ਗਏ, ਪੈ ਗਏ, ਗੱਲਾਂ ਕਰ ਲਈਆਂ, ਉਹਨੂੰ ਖੁਸ਼ ਕਰਤਾ ਵੀ ਅਸੀਂ ਤੇਰੇ ਕੋਲ ਹਾਂ। ਫਿਰ ਲਾਸਟ ਤੱਕ ਹਾਂਜੀ ਬ੍ਰੇਨ ਉਹਨਾਂ ਦਾ ਪੂਰਾ ਕੰਮ ਕਰਦਾ ਸੀ, ਗੱਲਾਂ ਕਰਦੇ ਸੀ।
ਇੱਕ ਵੱਡਾ ਦਿਲਾਸਾ ਹੁੰਦਾ। ਹਾਂਜੀ।
ਥੋੜ੍ਹਾ ਜਿਹਾ ਨਿਗ੍ਹਾ 'ਚ ਪ੍ਰੋਬਲਮ ਆ ਗਈ ਸੀਗੀ, ਥੋੜ੍ਹਾ ਜਿਹਾ ਦਿਖਣ ਘੱਟ ਲੱਗ ਗਿਆ ਸੀਗਾ। ਅਤੇ ਹਾਂਜੀ ਮੈਂ ਦੱਸਿਆ ਵੀ ਹੈ ਨਹੀਂ ਸੀਗਾ, ਮੈਂ ਬਿਨਾਂ ਦੱਸੇ ਆ ਗਿਆ ਜੀ ਸਰਪ੍ਰਾਈਜ਼ ਦੇਣ ਲਈ, ਅਤੇ ਮੇਰੇ ਤੋਂ ਰਿਹਾ ਵੀ ਨਹੀਂ ਗਿਆ ਹੈਗਾ।
ਸੰਸਕਾਰ ਕਦੋਂ?
ਅਤੇ ਉਦੋਂ ਬਾਅਦ ਇੱਕ ਆਖਰਲੇ ਦਿਨ ਬਸ ਮੈਨੂੰ ਐ ਸੀਗਾ ਵੀ ਇਹ ਗੁਰਦੁਆਰਾ ਸਾਹਿਬ ਬਹੁਤ ਜਾਂਦੇ ਆਉਂਦੇ ਸੀ, ਮੈਂ ਫਟਾਫਟ ਰਾਤ ਨੂੰ ਹੀ ਅੰਮ੍ਰਿਤਸਰ ਗਿਆ, ਰਾੜਾ ਸਾਹਿਬ ਗਿਆ, ਉੱਥੋਂ ਮੇਰੇ ਭਾਣਜੇ ਨੇ ਜਲ ਲਿਆਂਦਾ, ਇਹਨੂੰ ਜਲ ਛਕਾਇਆ ਮੰਮੀ ਨੂੰ ਇੱਕ ਵਜੇ ਦੁਪਹਿਰੇ ਦੇਗ ਖਵਾਈ। ਉਦੋਂ ਬਾਅਦ ਇਹ ਸਾਢੇ ਕੁ ਚਾਰ ਵਜੇ ਸਵਾਸ ਤਿਆਗ ਗਏ।
ਸੰਸਕਾਰ ਕਦੋਂ?
ਹਾਂਜੀ, ਸੰਸਕਾਰ ਆਪਣੇ ਸਤਾਈ ਤਰੀਕ ਨੂੰ ਆ, ਸਤਾਈ ਫਰਵਰੀ ਨੂੰ, ਅਤੇ ਇੱਕ ਤਰੀਕ ਇੱਕ ਮਾਰਚ ਨੂੰ ਭੋਗ ਆ ਜੀ। ਹਾਂਜੀ, ਇੱਕੀ ਤਰੀਕ ਨੂੰ ਇਹ ਸਵਾਸ ਤਿਆਗ ਗਏ ਸੀਗੇ। ਹਾਂਜੀ,
ਵੀਰ ਜੀ, ਜਿਸ ਤਰ੍ਹਾਂ ਬੱਗਾ ਜੀ ਕਿਹਾ ਜਾਂਦਾ ਨਾ, ਵੀਰ ਜੀ ਕਹਿੰਦੇ ਨੇ ਵੀ ਮਤੇਈ ਮਾਂ ਹੈ ਨਾ ਵੀ ਮਾੜਾ ਸਲੂਕ ਕਰਦੀ ਆ, ਅਤੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੀ ਕਿਤੇ ਨਾ ਕਿਤੇ ਗੱਲ ਜ਼ਰੂਰ ਆ, ਭਾਵੇਂ ਕਿ ਤੁਹਾ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਨੂੰ ਇਹ ਚੀਜ਼ਾਂ ਨਹੀਂ ਦੇਖਣੀਆਂ ਪਈਆਂ, ਤੁਹਾਨੂੰ ਤਾਂ ਫਰਕ ਹੀ ਮਹਿਸੂਸ ਨਹੀਂ ਹੋਇਆ, ਰੱਬ ਦਾ ਰੂਪ ਤੁਹਾਡੀ ਮਾਂ। ਅਤੇ ਜਿਸ ਤਰ੍ਹਾਂ ਦੇ ਇੱਦਾਂ ਕਿ ਕੇਸਿਸ ਆ ਵੀ ਜਾਂਦੇ ਨੇ, ਉੱਥੇ ਬੱਗਾ ਜੀ ਤੁਸੀਂ ਮਤਲਬ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਜੀ। ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਕੋਈ ਮਤਰੇਈ ਮਾਂ ਨਹੀਂ ਹੁੰਦੀ, ਮਾਂ ਮਾਂ ਹੀ ਹੁੰਦੀ ਆ, ਉਹ ਕਿਹੜੇ ਮਰਜ਼ੀ ਰੂਪ ਦੇ ਵਿੱਚ ਹੋਵੇ। ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ, ਵੀ ਮਾਂ ਦਾ ਪਿਆਰ ਕਰੋ, ਸਤਿਕਾਰ ਕਰੋ, ਕਿਉਂਕਿ ਜਿੰਨਾ ਚਿਰ ਉਹ ਤੁਹਾਡੇ ਕੋਲ ਆ ਤੁਹਾਨੂੰ ਉਹਦੀ ਕਈ ਵਾਰ ਅਹਿਮੀਅਤ ਨਹੀਂ ਪਤਾ ਲੱਗਦੀ ਕਈਆਂ ਨੂੰ, ਕਈ ਕਈਆਂ ਨੂੰ ਲੱਗ ਜਾਂਦੀ ਆ, ਅਤੇ ਉਹ ਜਦੋਂ ਤੁਰ ਜਾਂਦੇ ਆ ਜਹਾਨ ਤੋਂ ਫੇਰ ਹੀ ਪਤਾ ਲੱਗਦਾ ਹੈ ਨਾ। ਅਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਆਪਦੇ ਮਾਂ ਪਿਓ ਨੂੰ ਹਮੇਸ਼ਾ ਆਪਦੇ ਕੋਲ ਰੱਖੋ, ਜੇ ਨਹੀਂ ਵੀ ਰੱਖ ਸਕਦੇ ਤਾਂ ਉਹਨੂੰ ਉਹਨਾਂ ਨੂੰ ਹਮੇਸ਼ਾ ਯਾਦ ਰੱਖੋ, ਉਹਦੀ ਇੱਜ਼ਤ ਕਰੋ, ਸਤਿਕਾਰ ਕਰੋ। ਜਿਵੇਂ ਉਹ ਆਪਾਂ ਨੂੰ ਪਿਆਰ ਕਰਦੇ ਆ, ਆਪਣੀ ਵੀ ਕੋਸ਼ਿਸ਼ ਕਰਨੀ ਚਾਹੀਦੀ ਵੀ ਤੁਸੀਂ ਉਹਨਾਂ ਨੂੰ ਵੱਧ ਤੋਂ ਵੱਧ ਪਿਆਰ ਦਿਓ। ਜਿਵੇਂ ਉਹਨਾਂ ਨੂੰ ਉਹ ਆਪਾਂ ਨੂੰ ਕਦੇ ਮਹਿਸੂਸ ਨਹੀਂ ਹੋਣ ਦਿੰਦੇ, ਬਈ ਉੱਦਾਂ ਹੀ ਆਪਾਂ ਉਹਨਾਂ ਨੂੰ ਮਹਿਸੂਸ ਨਾ ਹੋਣ ਦਈਏ। ਉਹ ਵੀ ਜਿੰਨਾ ਆਪਾਂ ਨੂੰ ਪਿਆਰ ਕਰਦੇ ਆ, ਆਪਾਂ ਨੂੰ ਵੀ ਉਹਨਾਂ ਨੂੰ ਉਨਾ ਹੀ ਕਰਨਾ ਚਾਹੀਦਾ। ਹਾਂਜੀ।
ਸਾਡੇ ਨਾਲ ਹਰਪ੍ਰੀਤ ਬੱਗਾ ਜੀ ਲਹਿਲ ਤੋਂ ਜੁੜੇ, ਜਿਨ੍ਹਾਂ ਦੇ ਮਾਤਾ ਪ੍ਰੀਤਮ ਕੌਰ ਜੀ ਸਦੀਵਾਂ ਵਿਛੋੜਾ ਦੇ ਗਏ। ਇਹ ਇੱਕ ਬਹੁਤ ਵੱਡਾ ਘਾਟਾ। ਅਸੀਂ ਇੱਕ ਛੋਟੀ ਜਿਹੀ ਆਪਣੀ ਨਿੱਕੀ ਜਿਹੀ ਕੋਸ਼ਿਸ਼ ਮਾਤਾ ਜੀ ਨੂੰ ਸੱਚੀ ਸ਼ਰਧਾਂਜਲੀ ਦੇਣ ਦੀ ਕੀਤੀ ਹੈ ਅਤੇ ਅਸੀਂ ਆਪਣੇ Desh Duniya ਚੈਨਲ ਵੱਲੋਂ ਵੀ ਪਰਿਵਾਰ ਨੂੰ ਅਤੇ ਸਰਦਾਰ ਹਰਪ੍ਰੀਤ ਸਿੰਘ ਬੱਗਾ ਜੀ ਨੂੰ ਇਹ ਇਹ ਕਹਿਣਾ ਚਾਹਾਂਗੇ ਕਿ ਅਸੀਂ ਵੀ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਿਛੜੀ ਰੂਹ ਨੂੰ ਵਾਹਿਗੁਰੂ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਬਖਸ਼ਣ। ਸਾਬਕਾ ਸਰਪੰਚ ਜਗਦੀਪ ਸਿੰਘ ਜੀ ਜੋ ਕਿ ਪਿੰਡ ਲਹਿਲ ਤੋਂ ਨੇ, ਇਹਨਾਂ ਦੇ ਮਾਤਾ ਪ੍ਰੀਤਮ ਕੌਰ ਜੀ ਨਾਲ ਆਪਣਾ ਬੱਚਿਆਂ ਵਾਲੀ ਪਿਆਰ ਰਿਹਾ। ਅਤੇ ਸਰ, ਮੈਂ ਤੁਹਾਤੋਂ ਇਹ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦਾ ਕਿ ਮਾਤਾ ਪ੍ਰੀਤਮ ਕੌਰ ਜੀ ਕਿਸ ਤਰ੍ਹਾਂ ਪਿੰਡ ਦੇ ਵਿੱਚ ਵਿਚਰਦੇ ਸੀਗੇ?
ਪਹਿਲਾਂ ਤਾਂ ਰਣਦੇਵ ਸਾਹਿਬ, ਮੈਂ ਧੰਨਵਾਦ ਕਰਦਾ ਤੁਹਾਡਾ, ਤੁਸੀਂ ਸਾਡੇ ਪਿੰਡ ਆਏ ਅਤੇ ਇਸ ਰਿਸ਼ਤੇ ਦੇ ਸੰਬੰਧੇ ਤੁਸੀਂ ਆਪਣੇ ਵਿਚਾਰ ਲਏ ਸਾਡੇ। ਦੂਜਾ ਤੁਸੀਂ ਜਿਹੜਾ ਸਵਾਲ ਕੀਤਾ ਬਈ ਮਾਤਾ ਜੀ ਦਾ ਵਿਚਰਨਾ ਕਿੱਦਾਂ ਸੀ, ਦੇਖੋ ਇਸ ਪਰਿਵਾਰ ਨਾਲ ਮੈਂ ਲੰਬੇ ਸਮੇਂ ਤੋਂ ਜੁੜਿਆ ਹੋਇਆ। ਰਾਜਨੀਤਿਕ ਤੌਰ 'ਤੇ ਵੀ ਇਹ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦਾ ਮੈਂ ਸਮਝਦਾ ਪੂਰਾ ਨਿਧੜਕ ਹੋ ਕੇ ਮਦਦ ਕਰਦਾ ਰਿਹਾ। ਇਹਨਾਂ ਦੇ ਫਾਦਰ ਸਾਹਿਬ ਦੋ ਵਾਰੀ ਮੈਂਬਰ ਪੰਚਾਇਤ ਵੀ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਅਤੇ ਇਹਨਾਂ ਦੇ ਜੇ ਮੈਂ ਮਦਰ ਦੀ ਗੱਲ ਕਰਾਂ, ਬਹੁਤ ਹੀ ਉਹ ਇੱਕ ਨਿੱਡਰ ਸੁਭਾਅ ਦੇ ਮਾਲਕ ਸੀ। ਜਿਵੇਂ ਕਿ ਫਾਦਰ ਸਾਹਿਬ ਪਹਿਲਾਂ ਚੜ੍ਹਾਈ ਕਰ ਗਏ ਸੀ ਸਾਡੇ ਅੰਕਲ, ਅਤੇ ਉਹ ਤੋਂ ਬਾਅਦ ਉਹਨਾਂ ਨੇ ਬੱਚਿਆਂ ਦਾ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕੀਤਾ, ਬੱਚਿਆਂ ਨੂੰ ਬਾਹਰ ਭੇਜਿਆ। ਪਰ ਦੇਖਣ ਯੋਗ ਵਾਲੀ ਜਿਹੜੀ ਗੱਲ ਆ ਵੀ ਅੱਜ ਕੱਲ੍ਹ ਆਮ ਸਮਾਜ ਦੇ ਵਿੱਚ ਧਾਰਨਾ ਵੀ ਜਿਹੜੀ ਸਟੈਪ ਮਦਰ ਹੁੰਦੀ ਆ ਵੀ ਉਹ ਬੱਚਿਆਂ ਦਾ ਪਾਲਣ ਪੋਸ਼ਣ ਚੰਗੀ ਤਰ੍ਹਾਂ ਨਹੀਂ ਕਰਦੀ, ਇੱਕ ਆਪਾਂ ਗੈਪ ਸਮਝਦੇ ਹਾਂ। ਪਰ ਇਹਨਾਂ ਦੇ ਪਰਿਵਾਰ ਨੇ ਇੱਕ ਸਾਡੀ ਮਾਤਾ ਨੇ ਸਿੱਧ ਕਰਕੇ ਦਿਖਾਤਾ ਵੀ ਜਿਹਦੀ ਮਤਰੇਈ ਮਾਂ, ਉਹਦਾ ਪਿਆਰ ਆਪਣੇ ਬੱਚਿਆਂ ਨੂੰ ਵੀ ਵੱਧ ਕੇ ਸੀ। ਉਹਨਾਂ ਨੇ ਸਦਾ ਇਹਨਾਂ ਨੂੰ ਬੱਚਿਆਂ ਨੂੰ ਆਪਣੇ ਦਿਲ ਨਾਲ ਲਾ ਕੇ ਰੱਖਿਆ, ਆਪਣੇ ਆਪਣੇ ਨਜ਼ਦੀਕ ਰੱਖਿਆ, ਬੱਚਿਆਂ ਨੂੰ ਮਾਂ ਆਪਣੀ ਸਕੀ ਮਾਂ ਨਾਲੋਂ ਵੱਧ ਕੇ ਪਿਆਰ ਦਿੱਤਾ। ਅਤੇ ਸਾਡੀਆਂ ਜਿਹੜੀਆਂ ਆਂਟੀ ਹੁਣੀ ਨੇ ਦੋਵੇਂ, ਉਹ ਬੜੇ ਪਿਆਰ ਨਾਲ ਜਦ ਵੀ ਉਹਨਾਂ ਦੇ ਘਰੇ ਜਾਂਦੇ ਹਾਂ ਬੜੇ ਵਧੀਆ ਤਰੀਕੇ ਨਾਲ ਮਿਲਦੀਆਂ ਸੀ। ਸਾਡਾ ਤਾਂ ਬਹੁਤ ਨਜ਼ਦੀਕੀ ਆਉਣਾ ਜਾਣਾ ਰਿਹਾ। ਬਾਕੀ ਜੇ ਮੈਂ ਬੱਗੇ ਵੀਰ ਉਹਨਾਂ ਦੀ ਗੱਲ ਕਰਾਂ, ਇਹਨਾਂ ਨੇ ਵੀ ਇੱਕ ਮੈਂ ਸਮਝਦਾ ਵੀ ਇੱਕ ਸਰਵਣ ਪੁੱਤ ਵਾਲਾ ਹੀ ਰੋਲ ਨਿਭਾਇਆ, ਕਿਉਂਕਿ ਲੋਕ ਆਪਣੇ ਮਾਵਾਂ ਦਾ ਸਤਿਕਾਰ ਨਹੀਂ ਕਰਦੇ। ਇਹ ਦੂਰ ਰਹਿੰਦੇ ਹੋਏ ਵੀ ਦੇਖੋ ਇਹਨਾਂ ਨੇ ਕਿੰਨੀ ਕੋਸ਼ਿਸ਼ ਕੀਤੀ ਵੀ ਉਹਨਾਂ ਦਾ ਵੀਜ਼ਾ ਨਹੀਂ ਲੱਗਦਾ ਸੀ। ਇਹਨਾਂ ਨੇ ਏਜੰਟ ਨੇ ਇਹਨਾਂ ਨੂੰ ਕਹਿ ਤਾ ਵੀ ਇਹਨਾਂ ਦੀ ਕੋਈ ਪਹਿਲਾਂ ਹਿਸਟਰੀ ਨਹੀਂ ਹੈਗੀ। ਇਹਨਾਂ ਨੇ ਆਪਣੀ ਸਟੈਪ ਮਦਰ ਨੂੰ ਪਹਿਲਾਂ ਤਿੰਨ ਦੇਸ਼ਾਂ 'ਚ ਹੋਰ ਜਗ੍ਹਾ ਵੀਜ਼ਾ ਲਗਾਉਣ ਦੇ ਲਈ ਉਹਨਾਂ ਦੀ ਉਹਨਾਂ ਨੂੰ ਘੁਮਾਇਆ, ਫਿਰ ਉਹਨਾਂ ਨੂੰ ਵੀਜ਼ਾ ਲਵਾ ਕੇ ਆਪਣੇ ਕੋਲ ਸੱਦਿਆ। ਅਤੇ ਉਹ ਤੋਂ ਬਾਅਦ ਵੀ ਹੁਣ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਬਿਮਾਰ ਸੀਗੇ, ਉੱਥੇ ਪਿੱਛੇ ਸਾਂਭ ਸਭਈਏ ਲਈ ਵੀ ਇਹਨਾਂ ਨੇ ਉੱਥੇ ਕਾਫੀ ਆਉਣਾ ਜਾਣਾ ਰੱਖਦੇ ਸੀ ਇਹ। ਹੁਣ ਇਹਨਾਂ ਨੂੰ ਪਤਾ ਲੱਗਿਆ, ਹੁਣ ਇਹਨਾਂ ਦੀ ਸਿਸਟਰ ਸਾਡੀ ਭੈਣ ਛੋਟੀ ਬੱਗੋ ਅਤੇ ਸਾਡਾ ਭਰਾ ਇਹ ਆਏ ਅਤੇ ਆ ਕੇ ਇਹਨਾਂ ਨੇ ਸਾਰਾ ਕੁਛ ਦੇਖਿਆ ਅਤੇ ਪਰਮਾਤਮਾ ਦੀ ਇਹ ਸਮਝਦਾ ਵੀ ਲਾ ਲਓ ਤੁਸੀਂ ਉਹਨਾਂ ਦੇ ਚੰਗੇ ਕਰਮ ਲਾ ਲਓ ਵੀ ਉਹ ਮੰਜੇ 'ਤੇ ਨਹੀਂ ਲਟਕੇ। ਨਹੀਂ ਇਹਨਾਂ ਦੇ ਹਾਲਾਤ ਨੇ ਵੀ ਲੋਕ ਮੰਜੇ 'ਤੇ ਲਟਕਦੇ ਨੇ, ਮੌਤ ਨੂੰ ਉਡੀਕਦੇ ਨੇ। ਅਤੇ ਇਹ ਹਰਿਮੰਦਰ ਸਾਹਿਬ ਗਏ ਨੇ, ਹਰਿਮੰਦਰ ਸਾਹਿਬ ਦਾ ਜਲ ਉਹਨਾਂ ਨੇ ਮੂੰਹ 'ਚ ਪਾਇਆ ਅਤੇ ਇੱਕਦਮ ਉਹਨਾਂ ਦੀ ਡੈਥ ਹੋ ਗਈ। ਸੋ ਮੈਂ ਆਹੀ ਲੋਕਾਂ ਨੂੰ ਆਪਾਂ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਆਪਾਂ ਇਹ ਭਾਵਨਾ ਖਤਮ ਕਰੀਏ ਵੀ ਕੋਈ ਸਾਲੀ ਸਾਡੀ ਕੋਈ ਮਤੇ ਮਤਰੇਈ ਮਾਂ ਹੁੰਦੀ ਆ। ਮਾਵਾਂ ਹਮੇਸ਼ਾ ਮਾਵਾਂ ਹੀ ਹੁੰਦੀਆਂ ਨੇ, ਚਾਹੇ ਉਹ ਆਪਣੀ ਹੋਵੇ ਚਾਹੇ ਮਤਰੇਈ ਮਾਂ ਹੋਵੇ। ਅਸੀਂ ਉਹਨਾਂ ਦਾ ਸਤਿਕਾਰ ਕਰੀਏ, ਬਜ਼ੁਰਗਾਂ ਦਾ ਸਤਿਕਾਰ ਕਰੀਏ। ਧੰਨਵਾਦ ਜੀ।